ਨਵਚੇਤਨਾ ਦੀ ਮੀਟਿੰਗ ਜਿਹੜੀ ਅਸੀਂ ਸਰਕਟ ਹਾਊਸ ਲੁਧਿਆਣਾ 'ਚ ਕੀਤੀ ਆ ਤੇ ਇਹਦੇ ਵਿੱਚ ਨਵਚੇਤਨਾ ਦਾ ਜਿਹੜਾ ਅਸੀਂ ਬੜਾ ਫੇਮਸ ਇਵੈਂਟ ਆ ਉਡਾਨ 2025, ਇਹਦਾ ਪੋਸਟਰ ਰਿਲੀਜ਼ ਕੀਤਾ ਗਿਆ ਤੇ ਜਿਹਦੇ 'ਚ ਨਵਚੇਤਨਾ artist wing, senior citizen council ਤੇ ਵੂਮਨ ਫਰੰਟ ਦੇ ਜਿਹੜੇ ਮੈਂਬਰ ਅੱਜ ਸਾਰੇ ਇਸ ਪੋਸਟਰ ਰਿਲੀਜ਼ ਸੈਰੇਮਨੀ ਦੇ ਵਿੱਚ ਪਾਰਟਿਸਪੇਟ ਹੋਏ ਨੇ। ਤੇ ਜਿਹੜਾ ਉਡਾਨ 2025, ਇਹਨੂੰ ਅਸੀਂ ਚਾਰ ਕੈਟੇਗਰੀ ਦੇ ਵਿੱਚ ਡਿਵਾਈਡ ਕੀਤਾ। ਤਿੰਨ ਕੈਟੇਗਰੀ ਜਿਹੜੀਆਂ ਸਕੂਲ ਲੈਵਲ ਦੀਆਂ ਨੇ ਤੇ ਇੱਕ ਜਿਹੜੀ ਡੀ ਕੈਟੇਗਰੀ ਆ, ਉਹ ਓਪਨ ਕੈਟੇਗਰੀ ਆ, ਜਿਹਦੇ ਵਿੱਚ ਕੋਈ ਵੀ ਸਕੂਲ ਟੀਚਰ, ਕੋਈ ਵੀ ਕਾਲਜ ਦਾ ਜਾਂ ਆਰਟਿਸਟ ਪਾਰਟਿਸਪੇਟ ਕਰ ਸਕਦਾ। ਤੇ ਮਕਸਦ ਸਾਡਾ ਇਹੀ ਆ ਵੀ ਜਿਹੜਾ ਸੋਸ਼ਲ ਅਵੇਅਰਨੈਸ ਅਸੀਂ ਕ੍ਰੀਏਟ ਕਰਨੀ ਆ ਡਰੱਗ ਦੇ ਉੱਪਰ ਜਾਂ ਜਿਹੜੀ ਹੋਰ ਸੋਸ਼ਲ ਇਸ਼ੂਜ਼ ਨੇ, ਉਹਦੇ 'ਤੇ ਲਾਈਵ ਪੇਂਟਿੰਗ ਕਰਵਾ ਕੇ ਵੱਧ ਤੋਂ ਵੱਧ ਜਿਹੜੇ ਸਟੂਡੈਂਟ ਨੇ ਇਹਦੇ ਵਿੱਚ ਪਾਰਟੀਸਪੇਟ ਕਰਵਾਈਏ, ਕਿਉਂਕਿ ਜਿਹੜਾ ਸਾਡਾ ਯੂਥ ਆ, ਇਹਨੂੰ ਡਰੱਗ ਦੇ ਉੱਪਰ ਜਾਂ ਹੋਰ ਜਿਹੜੀਆਂ ਸਮਾਜਿਕ ਬੁਰਾਈਆਂ ਨੇ, ਇਹਦੇ 'ਤੇ ਅਵੇਅਰ ਕਰਨਾ ਬੜਾ ਜ਼ਰੂਰੀ ਆ। ਤੇ ਲਾਸਟ ਈਅਰ ਜਿਹੜਾ ਉਡਾਨ 2024 ਸੀ, ਉਹਦੇ 'ਚ ਸਾਡੇ ਕੋਲ 5000 ਤੋਂ ਵੱਧ ਜਿਹੜੇ ਸਟੂਡੈਂਟ ਪਾਰਟੀਸਪੇਟ ਕੀਤੇ ਸੀ ਤੇ ਇਸ ਵਾਰ ਜਿਹੜਾ ਸਾਡਾ ਟਾਰਗੇਟ ਨਵਚੇਤਨਾ ਦਾ, ਇਹਦੇ 'ਚ 10,000 ਪਲੱਸ ਕਰਨ ਦੀ ਸਾਡੀ ਟਾਰਗੇਟ ਆ। ਤੇ ਇਹ ਅੱਜ ਤੋਂ ਅਸੀਂ ਸਟਾਰਟ ਕਰ ਰਹੇ ਹਾਂ ਤੇ ਸਕੂਲ ਨੂੰ ਅਸੀਂ ਅਪੀਲ ਕਰ ਰਹੇ ਹਾਂ ਵੀ ਜਿਹੜੀਆਂ ਤੁਹਾਨੂੰ ਸੂਟੇਬਲ ਡੇਟਸ ਨੇ ਸਾਨੂੰ ਦਿਓ, ਤਾਂ ਜੋ ਤੁਹਾਡੇ ਸਕੂਲ ਦੇ ਵਿੱਚ ਆ ਕੇ ਅਸੀਂ ਇਹਨਾਂ ਨੂੰ ਅਸੀਂ ਇਹ ਇੱਕ ਇੱਕ ਸਕੂਲ ਨੂੰ ਕਵਰ ਕਰਕੇ ਅਗਸਤ ਜਿਹੜਾ ਸਾਡਾ ਫਾਈਨਲ ਜਿਹੜੀ ਇਹਦੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜਾਂ ਹੋਊਗਾ, ਉਹ ਅਸੀਂ ਕਰਾਂਗੇ। ਤੇ ਬੜੀ ਸਾਡੀ ਇੱਕ ਕਮਿਟਮੈਂਟ ਹੁੰਦੀ ਹੈ ਬੱਚਿਆਂ ਨਾਲ ਜਾਂ ਪਾਰਟੀਸਪੇਟ ਜਿਹੜੇ ਨੇ ਵੀ ਸਾਡੀ ਬੜੀ ਫੇਅਰ ਜੱਜਮੈਂਟ ਹੁੰਦੀ ਹੈ। ਤੇ ਪ੍ਰਾਈਜ਼ਸ ਅਸੀਂ ਇਹਦੇ 'ਚ ਰੱਖੇ ਨੇ ਬੱਚਿਆਂ ਨੂੰ ਮੋਟੀਵੇਟ ਕਰਨ ਲਈ, 1 ਲੱਖ ਤੋਂ ਵੱਧ ਦੇ ਪ੍ਰਾਈਜ਼ ਨੇ। ਤੇ ਐਂਟਰੀ ਫੀਸ ਉਡਾਨ 2025 ਦੀ ਫ੍ਰੀ ਆਫ ਕਾਸਟ ਆ। ਕੋਈ ਵੀ ਗਵਰਨਮੈਂਟ ਸਕੂਲ ਦਾ ਬੱਚਾ ਜਾਂ ਪ੍ਰਾਈਵੇਟ ਸਕੂਲ ਦਾ ਬੱਚਾ ਸਕੂਲ ਲੈਵਲ 'ਤੇ ਜਾਂ ਇੰਡੀਵਿਜੂਅਲ ਇਹਦੇ ਵਿੱਚ ਪਾਰਟੀਸਪੇਟ ਕਰ ਸਕਦਾ। ਇੱਕ ਵਾਰ ਫਿਰ ਮੈਂ ਅਪੀਲ ਕਰਦਾ ਸਕੂਲ ਨੂੰ ਤੇ ਪੇਰੈਂਟਸ ਨੂੰ ਵੀ ਜਿਹੜਾ ਸਾਡਾ ਇਹ ਸੋਸ਼ਲ ਅਵੇਅਰਨੈਸ ਦਾ ਪਲੇਟਫਾਰਮ ਆ, ਇਹਨੂੰ ਜੁਆਇਨ ਕਰੋ ਤਾਂ ਜੋ ਇੱਕ ਅਸੀਂ ਵਧੀਆ ਜਿਹੜਾ ਮੈਸੇਜ ਸਮਾਜ ਨੂੰ ਸਪਰੈਡ ਕਰ ਸਕੀਏ।
ਮੇਰਾ ਨਾਮ ਮੋਨਿਕਾ ਹੈ, ਮੈਂ ਇੱਕ ਪ੍ਰੋਫੈਸ਼ਨਲ ਆਰਟਿਸਟ ਹਾਂ ਔਰ ਮੈਂ ਨਵਚੇਤਨਾ ਨਾਲ ਕੁਝ ਸਾਲਾਂ ਤੋਂ ਜੁੜੀ ਹਾਂ। ਇਹ ਬੜਾ ਅੱਛਾ ਪਲੇਟਫਾਰਮ ਦੇ ਰਿਹਾ ਅਸੀਂ ਬੱਚਿਆਂ ਨੂੰ, ਕਿਉਂਕਿ ਮੈਂ ਖੁਦ ਇੱਕ ਆਰਟਿਸਟ ਹਾਂ ਅਤੇ ਮੈਂ ਜਾਣਦੀ ਹਾਂ ਕਿ ਅਸੀਂ ਕਲਾ ਤੋਂ ਦੁਆਰਾ ਕੀ ਕੀ ਟੋਪਿਕ ਕਵਰ ਕਰ ਸਕਦੇ ਹਾਂ ਔਰ ਬੱਚਿਆਂ ਨੂੰ ਵੀ ਇੱਕ ਅਸੀਂ ਪਲੇਟਫਾਰਮ ਦੇ ਰਹੇ ਹਾਂ ਸੋ that ਕਿ ਉਹ ਇਹਦੇ ਨਾਲ ਜੁੜਨ ਔਰ ਆਪਣੀ ਫੀਲਿੰਗਸ ਕਲਰਸ ਦੇ ਥਰੂ ਸ਼ੀਟਾਂ 'ਤੇ ਪਾਉਣ, ਤਾਂ ਕਿ ਉਹਨਾਂ ਨੂੰ ਵੀ ਇੱਕ ਮੋਟੋ ਮਿਲੇ ਕਿ ਅਸੀਂ ਲਾਈਫ ਵਿੱਚ ਅੱਗੇ ਜਾ ਕੇ ਕੀ ਕਰ ਸਕਦੇ ਹਾਂ ਆਰਟ ਦੇ ਥਰੂ।
ਬੱਚਿਆਂ ਨੂੰ ਕੀ ਫਾਇਦਾ?
ਹਾਂਜੀ?
ਬੱਚਿਆਂ ਨੂੰ ਕੀ ਫਾਇਦੇ ਹੋਣਗੇ ਇਹਦੇ ਨਾਲ?
ਬੱਚਿਆਂ ਨੂੰ ਇਹ ਫਾਇਦਾ ਹੋਏਗਾ ਕਿ ਉਹਨਾਂ ਨੂੰ ਇੱਕ ਨੈਸ਼ਨਲ ਲੈਵਲ ਦਾ ਕਹਿ ਲਓ ਕਿ ਸਟੇਟ ਲੈਵਲ ਦਾ ਇੱਕ ਪਲੇਟਫਾਰਮ ਮਿਲੇਗਾ, ਸੋ that ਕਿ ਉਹਨਾਂ ਨੂੰ ਵੀ ਆਪਣੀ ਕਲਾ ਨਿਖਾਰਨ ਦਾ ਮੌਕਾ ਮਿਲੇਗਾ। ਔਰ ਕੀ ਪਤਾ, you never know, ਉਹਨਾਂ 'ਚ ਕੌਣ ਜਾ ਕੇ ਇੱਕ NGO ਬਣਾਏ ਔਰ ਸਾਡੇ ਤੋਂ ਵੀ ਵੱਡਾ ਇੱਕ ਪਲੇਟਫਾਰਮ ਤਿਆਰ ਕਰੇ ਆਪਣੀ ਹੋਰ ਜਨਰੇਸ਼ਨ ਵਾਸਤੇ, ਕਿਉਂਕਿ ਬੱਚੇ ਸਾਡੇ ਆਉਣ ਵਾਲਾ ਭਵਿੱਖ ਹੈ ਔਰ ਉਹ ਬਹੁਤ ਕੁਝ ਕਰ ਸਕਦੇ ਆ। ਜੇ ਅਸੀਂ ਉਹਨਾਂ ਨੂੰ ਹੁਣਾਂ ਤੋਂ ਹੀ ਉਹ ਰਾਹ ਦਿਖਾਵਾਂਗੇ ਤਾਂ ਉਹਦੇ ਅੱਗੇ ਚੱਲ ਕੇ ਹੋਰ ਅੱਛਾ ਦੇਸ਼ ਲਈ, ਸਮਾਜ ਲਈ ਇੱਕ ਐਗਜ਼ਾਮਪਲ ਸੈੱਟ ਕਰ ਸਕਦੇ।
यस मैम, क्या नाम है तो क्या कहना चाहिए?
मेरा नाम रितु धीर है और I am principal of Decent Convent School. Today we are here together because of the inauguration of the poster making. So we have divided four categories, three categories for the student and one category for the open artist wing. And here we kept one meeting which is held by the Sekhon sir.
And we all are the team members. We are just going for it. जो यहाँ पे हमने ये इनॉग्रेशन की हुई है, ये सिर्फ इस मोटिव के लिए की हुई है क्योंकि कई बच्चे हैं जो आगे नहीं आ पाते, तो अब वो बच्चे हमें अपनी पेंटिंग के थ्रू अपना टैलेंट दिखाएंगे, क्रिएटिविटी दिखाएंगे, जिससे वो आगे आएंगे। हमारा मेन मोटिव यही है। Thank you.
Member ਹਾਂ ਨਵਚੇਤਨਾ ਚਾਈਲਡ ਵੈਲਫੇਅਰ ਕਮੇਟੀ ਦਾ। ਇਸ ਵਾਰ ਅਸੀਂ 2025 ਵਿੱਚ ਆਪਣਾ ਸ਼ਡਿਊਲ ਅੱਜ ਡਿਕਲੇਅਰ ਕੀਤਾ ਹੈ ਉਡਾਨ ਪ੍ਰੋਜੈਕਟ ਦਾ। ਉਡਾਨ ਪ੍ਰੋਜੈਕਟ ਹਰ ਸਾਲ ਅਸੀਂ ਬੱਚਿਆਂ ਦੀ ਸੋਚ ਨੂੰ ਉਡਾਨ ਦੇਣੀ, ਤਾਂ ਜੋ ਆਪਣੀ ਜੋ ਸਮਾਜਿਕ ਕੁਰੀਤੀਆਂ, ਜੋ ਸਾਡਾ ਮੇਨ ਮਕਸਦ ਹੈ ਸਾਡੀ ਐਨਜੀਓ ਦਾ, ਉਹ ਬੱਚਿਆਂ ਦਾ ਆਰਟ ਮੀਡੀਅਮ ਰਾਹੀਂ ਮੈਕਸੀਮਮ ਅਵੇਅਰਨੈਸ, ਜੋ ਕਿ ਸਟੇਟ ਲੈਵਲ ਦਾ ਕੰਪੀਟੀਸ਼ਨ ਹੈ। ਔਰ ਉਹਨਾਂ ਨੂੰ ਸਾਰਿਆਂ ਨੂੰ ਅੱਜ ਅਸੀਂ ਦੱਸਿਆ ਕਿ ਇਨਵੀਟੇਸ਼ਨ ਦਿੱਤਾ ਹੈ ਕਿ ਇਹਦੇ 'ਚ ਮੈਕਸੀਮਮ ਬੱਚੇ ਪਾਰਟੀਸਪੇਟ ਕਰੋ। ਜਿਸ ਤਰ੍ਹਾਂ ਪਿਛਲੇ ਸਾਲ ਸਾਡੇ 5000 ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ ਔਰ 1 ਲੱਖ ਰੁਪਏ ਦੇ ਅਸੀਂ ਇਨਾਮ ਵੰਡੇ ਸੀ। Same is the case, maximum ਬੱਚੇ ਅਸੀਂ ਕੋਸ਼ਿਸ਼ ਕਰਾਂਗੇ ਕਿ ਡਬਲ ਟਾਰਗੇਟ ਹੈ ਸਾਡਾ 10,000 ਤੱਕ, ਤਾਂ ਜੋ ਬੱਚੇ ਮੈਕਸੀਮਮ ਪੰਜਾਬ ਲੈਵਲ 'ਤੇ ਦੀ ਕੰਪੇਨ ਨਵਚੇਤਨਾ ਦੀ ਜਾਵੇ, ਕਿ ਜਿਹੜੀ ਅਵੇਅਰਨੈਸ ਹੈ ਬੱਚਿਆਂ ਥਰੂ, ਬੱਚਿਆਂ ਦੀ ਫੀਲਿੰਗ ਰਾਹੀਂ ਜ਼ਿਆਦਾ ਵਧੀਆ ਢੰਗ ਨਾਲ ਪੇਸ਼ ਹੁੰਦੀ ਹੈ, ਕਿਉਂਕਿ ਉਹ ਨਵੇਂ ਨਵੇਂ ਆਈਡੀਆ ਦੇ ਨਾਲ ਇਸ ਮਕਸਦ ਨੂੰ ਪੇਸ਼ ਕਰਦੇ ਨੇ, ਜੋ ਕਿ ਸਾਡੇ ਲਈ ਬਹੁਤ ਅੱਛਾ ਹੈ ਕਿ ਸਾਡੀ ਐਫਰਟਸ ਨੂੰ ਨਵਾਂ ਬਲ ਦਿੰਦੀਆਂ ਅਤੇ ਬੱਚਿਆਂ ਦਾ ਹੀ ਯੋਗਦਾਨ ਇਹਦੇ 'ਚ ਬੈਟਰ ਹੁੰਦਾ।